ਨੇ ਜਿਹੜੇ ਅਸੀਂ, ਮਤਲਬ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਸੰਬਰ ਦਾ ਮਹੀਨਾ ਜਿਹੜਾ ਡਿਸਾਈਡ ਕਰੂਗਾ ਕਿ ਦੋ ਹਜ਼ਾਰ ਛੱਬੀ ਨੇ ਕਿਵੇਂ ਚੱਲਣਾਗਾ। ਦੋ ਹਜ਼ਾਰ ਛੱਬੀ ਦਾ ਦਸੰਬਰ ਨੇ ਡਿਸਾਈਡ ਕਰ ਦਿੱਤਾ ਸੀਗਾ ਲਾਸਟ ਦੇ ਵਿੱਚ, ਜਦੋਂ ਮਾਤ ਕਰ ਦੇਣਗੇ। ਤੁਸੀਂ ਇਹ ਗੱਲ ਮੇਰੀ ਨੋਟ ਕਰ ਲਿਓ, ਪੈਨ ਚੱਕ ਕੇ ਲਿਖ ਲਓ ਤੁਸੀਂ ਮੇਰੀ ਇਸ ਗੱਲ ਨੂੰ ਕਿ ਦੋ ਹਜ਼ਾਰ ਛੱਬੀ ਦੇ ਵਿੱਚ, ਕਿਉਂਕਿ ਜਨਵਰੀ ਦੇ ਵਿੱਚ ਵਿੱਚ, ਇਸ ਜਨਵਰੀ ਦੇ ਵਿੱਚ ਵਿੱਚ ਦਸ ਚਾਲੀ ਕਿੱਲਿਆਂ ਤੋਂ ਕੋਈ ਵੀ ਥੱਲੇ ਸੌਦਾ ਨਹੀਂ, ਸਾਰੇ ਸੌਦੇ ਚਾਲੀ ਕਿੱਲਿਆਂ ਤੋਂ ਉੱਪਰ ਉੱਪਰ ਨੇ। ਚਾਲੀ ਕਿੱਲੇ ਦਾ ਸੌਦਾ ਕਰਵਾਇਆ, ਬਿਆਲੀ ਕਿੱਲਿਆਂ ਦਾ ਸੌਦਾ ਕਰਵਾਇਆ, ਪਚਵੰਜਾ ਕਿੱਲਿਆਂ ਦਾ ਸੌਦਾ ਕਰਾਇਆ, ਛਿਹੱਤਰ ਕਿੱਲਿਆਂ ਦਾ ਸੌਦਾ ਕਰਾਇਆ। ਅੱਜ ਜਿਹੜੀ ਅੱਜ ਦੀਆਂ ਮੇਰੀਆਂ ਦੋ ਪਾਰਟੀਆਂ ਨੇਗੀਆਂ, ਜਿਹਦੇ 'ਚ ਪੰਜਾਹ ਕਿੱਲਿਆਂ ਦੀ ਪਾਰਟੀ ਆ ਜਿਹੜੀ ਅਸੀਂ ਜਾ ਰਹੇ ਹਾਂਗੇ ਆਪਣੇ ਬੰਗਾ ਸਾਈਡ, ਔਰ ਸੌ ਏਕੜ ਦੀ ਪਾਰਟੀ ਆ ਦੋਸਤੋ, ਸੌ ਏਕੜ ਦੀ ਜਿਹੜੀ ਅੱਜ ਮੈਂ ਜਾ ਰਿਹਾਗਾ ਆਪਣੇ ਆਨੰਦ ਦੇ ਨੇ। ਇਹ ਦੋਸਤੋ ਮੈਂ ਕੋਈ ਕਹਾਣੀਆਂ ਨਹੀਂ ਸੁਣਾ ਰਿਹਾ, ਇਹ ਮੈਂ ਕੋਈ ਤੁਹਾਨੂੰ ਕਹਾਣੀਆਂ ਨਹੀਂ ਸੁਣਾ ਰਿਹਾ, ਇਹ ਮੈਂ ਤੁਹਾਨੂੰ ਹਕੀਕਤ ਦੱਸ ਰਿਹਾਗਾ। ਤੁਸੀਂ ਕਹੋਗੇ ਜਿਹੜੇ ਹੁਣ ਨੈਗੇਟਿਵ ਬੰਦੇ ਨੇ ਤੇ ਤੁਸੀਂ ਸਾਨੂੰ, ਮਤਲਬ ਉਹਨੂੰ ਉਸੇ ਟਾਈਮ ਜਦੋਂ ਫੁਰਨਾ ਆਇਆ, ਜਦੋਂ ਕੋਈ ਗੱਲ ਮਤਲਬ ਉਹਨਾਂ ਨੇ ਉਹ ਚਾਹੁੰਦੀ ਆ, ਉਹਨੂੰ ਨਾਲ ਦੀ ਨਾਲ ਕੰਪਲੀਟ। ਇਹ ਨਹੀਂ ਸਾਡੇ ਵਾਂਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਦੋਸਤੋ, ਅੱਜ ਗੱਲਬਾਤ ਮੈਂ ਤੁਹਾਡੇ ਨਾਲ ਕਰਾਂਗਾ ਕਿ ਪ੍ਰਾਪਰਟੀ ਦੇ ਕਾਰੋਬਾਰ ਦੀ ਹੁਣ ਅੱਜ ਕੀ ਪੋਜੀਸ਼ਨ ਹੈ ਤੇ ਅੱਜ ਕਿੱਥੇ ਕੁ ਖੜੀ ਆ ਮਾਰਕੀਟ ਤੇ ਕਿੱਥੇ ਕੁ ਅੱਜ ਕੰਮਕਾਰ ਚੱਲ ਰਿਹਾ ਹੈਗਾ, ਇਹਦੇ ਤੇ ਤੁਹਾਡੇ ਨਾਲ ਗੱਲ ਕਰਾਂਗਾ ਤੇ ਸਾਈਡਾਂ ਦੀ ਵੀ ਗੱਲਬਾਤ ਕਰਾਂਗਾ ਕਿ ਕਿਹੜੀ ਸਾਈਡ ਕਿੱਦਾਂ ਚੱਲ ਰਹੀ ਹੈ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਦੋਸਤੋ ਗੱਲ ਇਸ ਤਰ੍ਹਾਂ, ਕਿਉਂਕਿ ਆਪਣਾ ਕੰਮ ਹੈ ਜਿਹੜਾ ਨਾ, ਆਪਣਾ ਕਾਰੋਬਾਰ ਹੈ ਜਿਹੜਾ, ਉਹ ਪ੍ਰਾਪਰਟੀ ਨਾਲ ਰਿਲੇਟਡ ਹੈ ਤੇ ਸੌਦਿਆਂ ਨਾਲ ਰਿਲੇਟਡ ਹੈ। ਅਸੀਂ ਉਸੇ ਗੱਲ ਤੇ ਕਈ ਬੰਦੇ ਨਾ ਜਿਨ੍ਹਾਂ ਨੇ ਕਿਉਂਕਿ ਕੰਮ ਕੋਈ ਕਰਨਾ ਨਹੀਂ ਹੈਗਾ ਜਾਂ ਕੋਈ ਉਹ ਆ, ਉਹ ਇੱਕੋ ਹੀ, ਤੁਸੀਂ ਜੀ ਉਹ ਬਾਰ-ਬਾਰ ਮੋੜ-ਮੋੜ ਗੱਲ ਕਰਦੇ ਹੋ। ਜਿੰਨਾ ਟਾਈਮ ਤੁਸੀਂ ਆਪਣੇ ਬਿਜ਼ਨਸ ਬਾਰੇ ਬਾਰ-ਬਾਰ ਨਹੀਂ ਸੋਚੋਗੇ, ਕਾਮਯਾਬ ਹੋ ਹੀ ਨਹੀਂ ਸਕਦੇ ਤੁਸੀਂ। ਕਿਵੇਂ ਮਤਲਬ ਤੁਹਾਨੂੰ ਕੋਈ ਗੱਲ ਜਿਹੜੀ ਤੁਸੀਂ ਗੱਲ ਨੂੰ ਸੋਚ ਹੀ ਨਹੀਂ ਰਹੇ, ਜਿਹੜੀ ਗੱਲ ਨੂੰ ਬਾਰ-ਬਾਰ ਤੁਸੀਂ ਰਿਪੀਟ ਨਹੀਂ ਕਰ ਰਹੇ। ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਅੱਜ ਜਿਹੜੀ ਮਾਰਕੀਟ ਹੈ ਉਹ ਸੌਦਿਆਂ ਦੀ ਜਿਹੜੀ ਮਾਰਕੀਟ ਆ, ਮਤਲਬ ਦੋਸਤੋ ਮੈਂ ਸੱਚ ਕਰਕੇ ਤੁਹਾਨੂੰ ਕਹਿ ਰਿਹਾ, ਮੈਂ ਇਹਦਾ ਤੁਹਾਨੂੰ ਸਬੂਤ ਦੇ ਸਕਦਾਗਾ। ਮੇਰੇ ਕੋਲੇ ਕਿੰਨੀਆਂ ਪਾਰਟੀਆਂ ਨੇ ਜਿਹੜੀਆਂ ਹੁਣ ਡੇਲੀ ਮੇਰੇ ਸੰਪਰਕ 'ਚ ਨੇ ਔਰ ਡੇਲੀ ਪਾਰਟੀਆਂ ਨੂੰ ਕਿਵੇਂ ਮੈਂ ਅਟੈਂਡ ਕਰ ਰਿਹਾਗਾ। ਮਤਲਬ ਜਿਵੇਂ ਪੰਜਾਬੀ ਦੀ ਕਹਾਵਤ ਨਾ, ਭੂਤਨੀ ਭੁੱਲੀ ਪਈ ਆ, ਇੰਨੀਆਂ ਕੁ ਪਾਰਟੀਆਂ ਮਤਲਬ ਸਾਡੇ ਕੋਲੇ ਆ ਰਹੀਆਂ ਨੇ ਅੱਜ, ਇੰਨੇ ਕੁ ਸੌਦੇ ਹੋ ਰਹੇ ਨੇ ਜਿਹੜੇ ਅਸੀਂ, ਮਤਲਬ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਸੰਬਰ ਦਾ ਮਹੀਨਾ ਜਿਹੜਾ ਡਿਸਾਈਡ ਕਰੂਗਾ ਕਿ ਦੋ ਹਜ਼ਾਰ ਛੱਬੀ ਨੇ ਕਿਵੇਂ ਚੱਲਣਾਗਾ। ਦੋ ਹਜ਼ਾਰ ਛੱਬੀ ਦਾ ਦਸੰਬਰ ਨੇ ਡਿਸਾਈਡ ਕਰ ਦਿੱਤਾ ਸੀਗਾ ਲਾਸਟ ਦੇ ਵਿੱਚ, ਜਦੋਂ ਪਾਰਟੀਆਂ ਨਾ ਜਿਵੇਂ ਕੌੜੀ ਵੇਲ ਵੱਧਦੀ ਹੁੰਦੀ ਆ, ਇਸ ਤਰ੍ਹਾਂ ਜਦੋਂ ਆਉਣੀਆਂ ਸਟਾਰਟ ਹੋਈਆਂ ਤੇ ਅੱਜ ਦੋ ਹਜ਼ਾਰ ਛੱਬੀ ਦਾ ਬਿਲਕੁਲ ਕਲੀਅਰ ਤਸਵੀਰ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ ਦੋਸਤੋ। ਦੋ ਹਜ਼ਾਰ ਛੱਬੀ ਦੇ ਵਿੱਚ ਪ੍ਰਾਪਰਟੀ ਦੇ ਇੰਨੇ ਕੁ ਸੌਦੇ ਹੋਣੇ ਨੇ ਜਿਹੜੇ ਚੌਵੀ ਪੱਚੀ ਨੂੰ ਮਾਤ ਕਰ ਦੇਣਗੇ, ਦੋ ਹਜ਼ਾਰ ਚੌਵੀ ਤੇ ਪੱਚੀ ਨੂੰ ਮਾਤ ਕਰ ਦੇਣਗੇ। ਤੁਸੀਂ ਇਹ ਗੱਲ ਮੇਰੀ ਨੋਟ ਕਰ ਲਿਓ, ਪੈਨ ਚੱਕ ਕੇ ਲਿਖ ਲਓ ਤੁਸੀਂ ਮੇਰੀ ਇਸ ਗੱਲ ਨੂੰ ਕਿ ਦੋ ਹਜ਼ਾਰ ਛੱਬੀ ਦੇ ਵਿੱਚ, ਕਿਉਂਕਿ ਜਨਵਰੀ ਦੇ ਵਿੱਚ ਵਿੱਚ, ਇਸ ਜਨਵਰੀ ਦੇ ਵਿੱਚ ਵਿੱਚ ਦਸ ਸੌਦੇ ਮੈਂ ਕਰਾ ਚੁੱਕਿਆ ਦੋਸਤੋ। ਅਜੇ ਅੱਜ ਗਿਆਰਾਂ ਤਰੀਕ ਹੋਈ ਆ ਨਾ, ਦਸ ਹੀ ਹੋਈ, ਅੱਜ ਦਸ ਤਰੀਕ ਹੋਈ ਹੈਗੀ। ਔਰ ਸੌਦੇ ਵੀ ਕਿੱਡੇ ਕਿੱਡੇ ਕੁ, ਚਾਲੀ ਕਿੱਲਿਆਂ ਤੋਂ ਕੋਈ ਵੀ ਥੱਲੇ ਸੌਦਾ ਨਹੀਂ, ਸਾਰੇ ਸੌਦੇ ਚਾਲੀ ਕਿੱਲਿਆਂ ਤੋਂ ਉੱਪਰ ਉੱਪਰ ਨੇ। ਚਾਲੀ ਕਿੱਲੇ ਦਾ ਸੌਦਾ ਕਰਵਾਇਆ, ਬਿਆਲੀ ਕਿੱਲਿਆਂ ਦਾ ਸੌਦਾ ਕਰਵਾਇਆ, ਪਚਵੰਜਾ ਕਿੱਲਿਆਂ ਦਾ ਸੌਦਾ ਕਰਾਇਆ, ਛਿਹੱਤਰ ਕਿੱਲਿਆਂ ਦਾ ਸੌਦਾ ਕਰਾਇਆ। ਅੱਜ ਜਿਹੜੀ ਅੱਜ ਦੀਆਂ ਮੇਰੀਆਂ ਦੋ ਪਾਰਟੀਆਂ ਨੇਗੀਆਂ, ਜਿਹਦੇ 'ਚ ਪੰਜਾਹ ਕਿੱਲਿਆਂ ਦੀ ਪਾਰਟੀ ਆ ਜਿਹੜੀ ਅਸੀਂ ਜਾ ਰਹੇ ਹਾਂਗੇ ਆਪਣੇ ਬੰਗਾ ਸਾਈਡ, ਔਰ ਸੌ ਏਕੜ ਦੀ ਪਾਰਟੀ ਆ ਦੋਸਤੋ, ਸੌ ਏਕੜ ਦੀ ਜਿਹੜੀ ਅੱਜ ਮੈਂ ਜਾ ਰਿਹਾਗਾ ਆਪਣੇ ਅਨੰਦਪੁਰ ਸਾਹਿਬ ਔਰ ਰੋਪੜ ਸਾਈਡ, ਜਿਹੜੀ ਕਿ ਪੰਤਾਲੀ ਕਰੋੜ ਰੁਪਇਆ ਪਾਰਟੀ ਕੋਲੇ, ਪੰਤਾਲੀ ਕਰੋੜ ਰੁਪਇਆ ਉਹਨਾਂ ਨੂੰ ਅੱਜ ਜ਼ਮੀਨ ਦੇਣੀ ਆ। ਔਰ ਇੱਕ ਸੌਰੀ ਤੀਸਰੀ ਪਾਰਟੀ ਆ ਜਿਹੜੀ ਲੁਧਿਆਣੇ ਤੋਂ ਆ, ਉਹਨਾਂ ਨੂੰ ਦੇ ਰਹੇ ਆ ਹੁਸ਼ਿਆਰਪੁਰ ਸਾਈਡ, ਹੁਸ਼ਿਆਰਪੁਰ ਤੋਂ ਚੱਬੇਵਾਲ ਸਾਈਡ, ਔਰ ਸੌ ਏਕੜ ਦਾ ਹੀ ਸੌਦਾ ਜਿਹੜਾ ਹੈਗਾ ਉਹਨਾਂ ਦਾ ਹੈਗਾ। ਔਰ ਇਹ ਤੋਂ ਇਲਾਵਾ ਜਿੰਨੀਆਂ ਪਾਰਟੀਆਂ ਲਾਈਨ ਦੇ ਵਿੱਚ ਨੇਗੀਆਂ, ਮੈਂ ਤੁਹਾਨੂੰ ਜੇ ਆਪਣਾ ਫੋਨ ਦੀਆਂ ਕਾਲਾਂ ਕੱਢ ਕੇ ਦਿਖਾਵਾਂ, ਮੇਰੇ ਕੋਲੋਂ ਪੱਚੀ ਪਰਸੈਂਟ ਕਾਲਾਂ ਵੀ ਪੱਚੀ ਪਰਸੈਂਟ ਕਾਲਾਂ ਵੀ ਅਟੈਂਡ ਨਹੀਂ ਹੋ ਰਹੀਆਂ। ਪੱਚੀ ਪਰਸੈਂਟ ਵੀ ਮੈਂ ਮਤਲਬ ਜਿਹੜਾ ਹੈਗਾ ਗਾਹਕ ਨੂੰ ਅਟੈਂਡ ਨਹੀਂ ਕਰ ਰਿਹਾ, ਔਰ ਪਚੱਤਰ ਪਰਸੈਂਟ ਅਜੇ ਜਿਹੜੇ ਫੋਨ ਨੇ ਉਹ ਚੱਕੇ ਨਹੀਂ ਜਾਂਦੇ, ਕਿਉਂਕਿ ਜਦੋਂ ਹੁਣ ਕਿਸੇ ਨਾਲ ਗੱਲ ਕਰ ਰਹੇ ਆ, ਕਿਸੇ ਪਾਰਟੀ ਕੋਲ ਬੈਠੇ ਆ, ਕਿਸੇ ਫੋਨ ਆਈ ਜਾ ਰਹੇ ਨੇ, ਹੁਣ ਜੇ ਫਿਰ ਫੋਨ ਸੁਣੀ ਜਾਂਦੇ ਆ ਤਾਂ ਫਿਰ ਅਗਲੇ ਨਾਲ ਗੱਲਬਾਤ ਨਹੀਂ ਹੁੰਦੀ। ਕਿਵੇਂ ਸੌਦਾ ਕਰਾਵਾਂਗੇ, ਕਿਵੇਂ ਬਿਆਨਾ ਕਰਾਵਾਂਗੇ, ਕਿਵੇਂ ਰਜਿਸਟਰੀ ਕਰਾਵਾਂਗੇ, ਕਿਵੇਂ ਬੈਠ ਕੇ ਬੰਦਿਆਂ ਨੂੰ ਅਟੈਂਡ ਕਰ ਲਾਂਗੇ? ਸੋ ਉਹ ਉਹਦੇ ਲਈ ਵੀ ਜਿਹੜਾ ਮੈਂ ਤੁਹਾਨੂੰ ਸਿਸਟਮ ਦੇਖੋ ਦੋਸਤੋ ਮੈਂ ਬਣਾ ਰਿਹਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਜਿਸ ਤਰ੍ਹਾਂ ਤੁਹਾਨੂੰ ਜਿਹੜੇ ਸਿਖਾਉਣ ਵਾਲਾ ਪ੍ਰਕਿਰਿਆ ਚਲਾ ਰਹੇ ਆ, ਉਹਦੇ 'ਚ ਜਿਹੜੇ ਮੁੰਡਿਆਂ ਨੇ ਟ੍ਰੇਨਡ ਹੋਣਾ ਉਹਨਾਂ ਨੂੰ ਪੱਕੇ ਤੌਰ ਤੇ ਆਪਦੇ ਨਾਲ ਜੋੜ ਲੈਣਾ। ਪੱਕੇ ਤੌਰ ਤੇ ਜਿਹੜੇ ਬੱਚੇ ਟ੍ਰੇਨਡ ਹੋਣਗੇ, ਨੌਜਵਾਨ ਪੈਂਤੀ ਸਾਲ ਤੱਕ ਦੇ ਜਿਹੜੇ ਬੱਚੇ ਨੇਗੇ, ਪੱਚੀ ਤੋਂ ਪੈਂਤੀ ਸਾਲ ਲਾ ਲਓ, ਜਾਂ ਪੱਚੀ ਤੋਂ ਚਾਲੀ ਸਾਲ ਤੱਕ ਦੇ ਜਿਹੜੇ ਫੁੱਲ ਐਨਰਜੀ ਨਾਲ ਭਰੇ ਹੋਏ ਨੇ, ਜਿਹੜੇ ਬੱਚੇ ਤਿਆਰ ਹੋਣਗੇ, ਉਹਨਾਂ ਨੂੰ ਪੱਕੇ ਤੌਰ ਤੇ ਆਪਣੇ ਨਾਲ ਜੋੜਨਾ, ਉਹਨਾਂ ਦੇ ਇਲਾਕੇ ਦੇ ਵਿੱਚ ਵੀ ਉਹਨਾਂ ਨੂੰ ਕੰਮ ਦੇਵਾਂਗੇ ਔਰ ਜਿਹੜੇ ਕੋਈ ਨੇੜੇ ਦਾ ਜਾਂ ਜਿਹੜਾ ਆ ਸਕਦਾ, ਉਹਨਾਂ ਨੂੰ ਆਪਣੇ ਇਸ ਕੰਮ ਨੂੰ ਪੂਰਾ ਤਰਤੀਬ ਦੇ ਵਿੱਚ ਲਿਆਉਣ ਲਈ, ਤਾਂ ਕਿ ਕੋਈ ਵੀ ਪਾਰਟੀ ਸੁੱਟੇ ਨਾ, ਕੋਈ ਵੀ ਪਾਰਟੀ ਸਾਡੇ ਨਾਲ ਸੰਪਰਕ ਦੀ ਬਜਾਏ ਸਾਤੋਂ ਜਿਹੜੀਆਂ ਬਾਹਰ ਰਹਿ ਰਹੀਆਂ ਨੇ, ਉਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਇਸੇ ਪ੍ਰੋਗਰਾਮ ਦੇ ਤਹਿਤ, ਜਿਹੜਾ ਤੁਹਾਨੂੰ ਕਲਾਸਾਂ ਵਾਲਾ ਪ੍ਰੋਗਰਾਮ ਆ, ਜਿਹੜਾ ਤੁਹਾਨੂੰ ਸਿਖਾਉਣ ਵਾਲਾ ਪ੍ਰੋਗਰਾਮ ਆ, ਇਹਦੇ ਤਹਿਤ ਹੀ ਇਹਨੂੰ ਪੂਰਾ ਕਰਨਾਗਾ। ਤੇ ਦੋ ਹਜ਼ਾਰ ਛੱਬੀ ਦੀ ਤਸਵੀਰ ਜਿਹੜੀ ਮੈਂ ਤੁਹਾਨੂੰ ਦੋਸਤੋ ਸੁਣਾ ਰਿਹਾਗਾ, ਇਸ ਤਸਵੀਰ ਨੂੰ ਮੇਰੇ ਤੋਂ ਇਲਾਵਾ ਕਿਸੇ ਵੀ ਵੱਡੇ ਪ੍ਰਾਪਰਟੀ ਡੀਲਰ ਦੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ। ਕਿਸੇ ਵੀ ਵੱਡੇ ਰੀਅਲ ਸਟੇਟ ਦੇ ਕਾਰੋਬਾਰੀ ਨਾਲ ਇਹ ਗੱਲ ਨੂੰ ਤੈਅ ਕਰ ਪੁੱਛ ਸਕਦੇ ਹੋ ਤੁਸੀਂ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਸਟਾਰਟ ਹੋਇਆਗਾ, ਕੀ ਹੁਣ ਮਾਰਕੀਟ ਖੜੀ ਹੈ ਜਾਂ ਫਿਰ ਮਾਰਕੀਟ ਹੈ ਜਿਹੜੀ ਦੋ ਸੌ ਸਪੀਡ ਤੇ ਭੱਜੀ ਜਾ ਰਹੀ ਆ। ਸੋ ਇਹ ਹੈਗੀ ਕੱਲੀ ਜ਼ਮੀਨਾਂ ਦੀ ਗੱਲ। ਬਾਕੀ ਜਿਹੜੀ ਦੋਸਤੋ ਕਮਰਸ਼ੀਅਲ ਸੌਦਿਆਂ ਦੀ ਗੱਲ ਹੈ, ਵੱਡੇ ਸੌਦਿਆਂ ਦੀ ਗੱਲ ਹੈ, ਮਤਲਬ ਮੋਹਾਲੀ ਦੇ ਵਿੱਚ ਵਿੱਚ ਮੋਹਾਲੀ ਦੇ ਵਿੱਚ ਵਿੱਚ ਯਾਨੀ ਸੈਂਕੜੇ ਕਰੋੜ ਦੇ ਸੌਦੇ ਨੇ ਦੋਸਤੋ, ਜਿਨ੍ਹਾਂ ਨੂੰ ਮੈਂ ਲਾਈਨ ਤੇ ਲਿਆ ਹੋਇਆਗਾ, ਜਿਹੜੇ ਸੌਦੇ ਤਕਰੀਬਨ ਮਤਲਬ ਮੀਟਿੰਗਾਂ ਦੇ ਉਸ ਤੇ ਨੇ, ਤੇ ਉਹਨਾਂ ਸੌਦਿਆਂ ਦੇ ਹੁੰਦੇ ਸਾਰ ਉਹਨਾਂ ਨੇ ਅੱਗੇ ਫਿਰ ਫਿਰ ਆਪਣੇ ਮਤਲਬ ਉਹਦੇ ਤੇ ਅਸਰ ਪਾਉਣਾ ਗਾਹਾਂ, ਕਿਉਂਕਿ ਪਾਰਟੀਆਂ ਉਹਨਾਂ ਨੂੰ ਗਾਹਾਂ ਜ਼ਮੀਨ ਵੀ ਲੈ ਕੇ ਦੇਣੀ ਹੈਗੀ। ਔਰ ਤਿੰਨ ਸੌ ਕਰੋੜ ਤੋਂ ਲੈ ਕੇ ਹਜ਼ਾਰ ਕਰੋੜ ਰੁਪਏ ਤੱਕ ਦੀਆਂ ਇਹ ਪਾਰਟੀਆਂ ਨੇ ਜਿਹੜੇ ਵੱਡੇ ਸੌਦੇ ਨੇ। ਇਹ ਦੋਸਤੋ ਮੈਂ ਕੋਈ ਕਹਾਣੀਆਂ ਨਹੀਂ ਸੁਣਾ ਰਿਹਾ, ਇਹ ਮੈਂ ਕੋਈ ਤੁਹਾਨੂੰ ਕਹਾਣੀਆਂ ਨਹੀਂ ਸੁਣਾ ਰਿਹਾ, ਇਹ ਮੈਂ ਤੁਹਾਨੂੰ ਹਕੀਕਤ ਦੱਸ ਰਿਹਾਗਾ। ਤੁਸੀਂ ਕਹੋਗੇ ਜਿਹੜੇ ਹੁਣ ਨੈਗੇਟਿਵ ਬੰਦੇ ਨੇ ਤੇ ਤੁਸੀਂ ਸਾਨੂੰ ਆਪਦੀਆਂ ਕਾਹਦੇ ਲਈ ਸਟੋਰੀ ਸੁਣਾਈ ਜਾਂਦੇ ਹੋ? ਮੋਟੀਵੇਸ਼ਨ, ਮੋਟੀਵੇਟ, ਜਿਹੜੇ ਬੱਚੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਲਈ ਮੋਟੀਵੇਟ ਹੈ ਇਹ, ਉਹਨਾਂ ਲਈ ਮੋਟੀਵੇਸ਼ਨ ਹੈ ਇਹ। ਔਰ ਜਿਹੜੀਆਂ ਪਾਰਟੀਆਂ ਜ਼ਮੀਨਾਂ ਲੈਣ ਤੋਂ ਲੇਟ ਹੋ ਰਹੀਆਂ ਨੇ ਉਹਨਾਂ ਲਈ ਮਾਰਗਦਰਸ਼ਨ ਹੈ। ਉਹਨਾਂ ਨੂੰ ਦੋ ਹਜ਼ਾਰ ਛੱਬੀ ਦੀ ਜਿਹੜੀ ਕਲੀਅਰੈਂਸ ਹੈ ਉਹ ਦੱਸ ਰਿਹਾਗਾ, ਲੇਕਿਨ ਨਾਲ ਦੀ ਨਾਲ ਸਤਰਕ ਵੀ ਕਰਦਿਆਂ ਮੈਂ ਜ਼ਮੀਨ ਵੇਚਣ ਵਾਲਿਆਂ ਨੂੰ, ਇਹਨਾਂ ਗੱਲਾਂ ਨੂੰ ਸੁਣ ਕੇ ਆਪਣੇ ਰੇਟ ਵਧਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਜੋ ਮਾਰਕੀਟ ਦਾ ਰੇਟ ਹੈ, ਜੋ ਤੁਹਾਨੂੰ ਸੌਦਾ ਪਾਰਟੀ ਟੱਕਰਦੀ ਆ, ਉਹ ਵਕਤ ਨਹੀਂ ਖਿਚਾਉਣਾ। ਕਈ ਵਾਰੀ ਕੀ ਕਰਦੇ ਆ ਅਸੀਂ, ਮੈਨੂੰ ਮਤਲਬ ਅਨੇਕਾਂ ਫੋਨ ਇਸ ਤਰ੍ਹਾਂ ਦੇ ਆਉਂਦੇ ਨੇ, ਸਰਪੰਚ ਸਾਹਿਬ ਤੁਸੀਂ ਕਿਹਾ ਸੀਗਾ ਕਿ ਮਾਰਕੀਟ ਤੇਜ਼ ਹੋ ਰਹੀ ਆ, ਫਿਰ ਹੁਣ ਰੁਕ ਜਾਂਦੇ ਆ ਜੀ ਵੇਚਣ ਤੋਂ, ਹੁਣ ਜੀ ਰੇਟ ਵੱਧ ਕਰ ਦਿੰਨੇ ਆ। ਕਈ ਕਹਿਣਗੇ ਜੀ ਮਤਲਬ ਜੇ ਤੁਸੀਂ ਕਹਿੰਦੇ ਸਸਤੀ ਹੋ ਰਹੀ ਆ, ਫਿਰ ਹੁਣ ਫਿਰ ਅਜੇ ਆਪਾਂ ਰੁਕ ਜਾਈਏ ਜਾਂ ਫਿਰ ਵੇਚ ਦਈਏ। ਜਾਣੀ ਇਹ ਦਲੀਲਾਂ ਦੇ ਵਿੱਚ ਪੈ ਕੇ ਆਪਣੇ ਕੰਮ ਨੂੰ ਡਿਲੇ ਨਹੀਂ ਕਰਨਾ।
ਦੇਖੋ ਦੋਸਤੋ, ਸਿੱਧੀ ਜਿਹੀ ਮੈਂ ਤੁਹਾਨੂੰ ਫੰਡਾ ਦੱਸ ਦਿੰਨਾ। ਜਿਹੜਾ ਵਿਅਕਤੀ ਜਦੋਂ ਤੁਹਾਡੇ ਮਤਲਬ ਜੇ ਤੁਸੀਂ ਅੱਜ ਉਹਨਾਂ ਲੋਕਾਂ ਦੀ ਗੱਲ ਮੈਂ ਤੁਹਾਨੂੰ ਦੱਸਾਂ ਜਿਹੜੇ ਲੋਕ ਕਾਮਯਾਬ ਨੇ, ਜਿਹੜੇ ਲੋਕਾਂ ਕੋਲੇ ਮਤਲਬ ਅਡਾਨੀ, ਅੰਬਾਨੀ ਜਾਂ ਵੱਡੀਆਂ ਪਾਰਟੀਆਂ ਨੇ, ਉਹ ਕਾਮਯਾਬ ਕਿਉਂ ਨੇ? ਉਹ ਜਿਹੜਾ ਵੀ ਕੋਈ ਕੰਮ ਹੈਗਾ, ਜਿਹੜਾ ਵੀ ਕੋਈ ਫੁਰਨਾ ਉਹਨਾਂ ਦਾ ਹੈਗਾ, ਉਹਨੂੰ ਅਪਲਾਈ ਕਰਦੇ ਨੇ ਨਾਲ ਦੀ ਨਾਲ। ਮਤਲਬ ਉਹਨੂੰ ਉਸੇ ਟਾਈਮ ਜਦੋਂ ਫੁਰਨਾ ਆਇਆ, ਜਦੋਂ ਕੋਈ ਗੱਲ ਮਤਲਬ ਉਹਨਾਂ ਨੇ ਉਹ ਚਾਹੁੰਦੀ ਆ, ਉਹਨੂੰ ਨਾਲ ਦੀ ਨਾਲ ਕੰਪਲੀਟ। ਇਹ ਨਹੀਂ ਸਾਡੇ ਵਾਂਗੂ ਵੀ ਸੋਚਦੇ ਆ ਜੀ, ਦੇਖਦੇ ਆ ਜੀ, ਫਿਰ ਆਪਾਂ ਫਲਾਨਾ ਦੇਖਦੇ ਆ, ਕਿਉਂਕਿ ਕੋਈ ਵੀ ਚੀਜ਼ ਜਿਹੜੀ ਹੈਗੀ ਆ ਤੁਹਾਨੂੰ ਪਹਿਲਾਂ ਅੰਦਰੋਂ ਕਾਮਯਾਬ ਕਰਦੀ ਹੈ। ਜਦੋਂ ਤੁਸੀਂ ਅੰਦਰ ਆਪਦੇ ਕੋਈ ਫੈਸਲਾ ਲੈਣ ਦੀ ਬਜਾਏ ਬਾਹਰ ਝਾਕੀ ਜਾਂਦੇ ਹੋ, ਬਾਹਰੋਂ ਕੁਝ ਨਹੀਂ ਆਉਂਦਾ ਹੈਗਾ, ਬਾਹਰ ਤੋਂ ਕੁਝ ਵੀ ਨਹੀਂ ਆਉਂਦਾ, ਜੋ ਆਉਣਾ ਤੁਹਾਡੇ ਅੰਦਰੋਂ ਆਉਣਾ। ਜਦੋਂ ਤੁਸੀਂ ਆਪਣੀ ਜ਼ਮੀਨ ਵੇਚਣ ਦੀ ਖਾਤਰ ਸਪੋਜ਼ ਕਰ ਲਓ ਤੁਸੀਂ ਮਤਲਬ ਮਨ ਬਣਾਇਆ ਹੋਇਆ, ਪਰਿਵਾਰ ਨੇ ਰਾਏ ਕਰੀ ਆ ਯਾਰ ਆਪਾਂ ਨੇ ਜ਼ਮੀਨ ਵੇਚਣੀ ਆ, ਉਹਨੂੰ ਤੁਸੀਂ ਜਿੰਨਾ ਚਿਰ ਲਾਗੂ ਨਹੀਂ ਕਰਦੇ ਵੀ ਹਾਂਜੀ ਠੀਕ ਆ ਪਾਰਟੀ ਆਈ ਆਪਾਂ ਬੈਠੋ ਸੌਦਾ ਕਰੋ ਤੇ ਗਾਹਾਂ ਆਪਣਾ ਸੌਦਾ ਖਰੀਦੋ, ਤਾਂ ਕਾਮਯਾਬ ਹੋਵੋਗੇ। ਲੇਕਿਨ ਜੇ ਤੁਸੀਂ ਆਪਾਂ ਜੀ ਰੁਕਦੇ ਹਾਂ, ਹਜੇ ਆਪਾਂ ਦੇਖਦੇ ਹਾਂ ਸ਼ਾਇਦ ਮਹਿੰਗਾ ਰੇਟ ਹੋ ਜੇ, ਸ਼ਾਇਦ ਹਜੇ ਜੀ ਰੇਟ ਆਪਣਾ ਹੋਰ ਲੱਗ ਜੂ, ਉਹ ਜਿਹੜੀਆਂ ਚੀਜ਼ਾਂ ਨੇ ਦੋਸਤੋ ਉਹ ਤੁਹਾਨੂੰ ਕਦੇ ਵੀ ਕਾਮਯਾਬ ਨਹੀਂ ਹੁੰਦੀਆਂ। ਇਹ ਵੀ ਇੱਕ ਥਿਉਰੀ ਹੈ ਦਿਮਾਗ ਦੀ, ਜਿਹੜੇ ਵੱਖੋ ਵੱਖਰੇ ਪਾਰਟ ਨੇ ਸਾਡੇ ਦਿਮਾਗ ਦੇ, ਇੱਕ ਕ੍ਰਿਟਿਕ ਮਤਲਬ ਹੁੰਦੀ ਆ ਸਟੇਜ ਜਿਹੜੀ ਸਾਨੂੰ ਰੋਕਦੀ ਆ। ਫੁਰਨਾ ਸਾਡੇ ਦਿਮਾਗ 'ਚ ਬਣਦਾ ਲੇਕਿਨ ਉਹ ਸਾਨੂੰ ਨਾਲ ਦੀ ਨਾਲ ਰੋਕਦਾ ਵੀ ਨਹੀਂ ਆਪਾਂ ਪਹਿਲਾਂ ਨਹੀਂ ਸੀ ਕਰ ਸਕੇ ਯਾਰ, ਐਤਕੀਂ ਵੀ ਆਪਾਂ ਮਤਲਬ ਰੁਕ ਜਾ ਹਜੇ ਤੂੰ। ਇਹ ਚੀਜ਼ਾਂ ਤੁਹਾਨੂੰ ਫੇਲ ਕਰਦੀਆਂ ਨੇ। ਸੋ ਇਸ ਕਰਕੇ ਮੈਂ ਬੇਨਤੀ ਇਹੀ ਕਰਨੀ ਚਾਹੁੰਦਾ, ਦੋ ਹਜ਼ਾਰ ਛੱਬੀ ਦਾ ਫਾਇਦਾ ਉਠਾਓ, ਚਾਹੇ ਤੁਸੀਂ ਜ਼ਮੀਨ ਵੇਚਣੀ ਆ ਚਾਹੇ ਖਰੀਦਣੀ ਆ। ਇਹੋ ਜਿਹਾ ਮੌਕਾ ਦੁਬਾਰਾ ਆਵੇ ਨਾ ਆਵੇ ਕੋਈ ਪਤਾ ਨਹੀਂ ਹੈਗਾ, ਕਿਉਂਕਿ ਪਤਾ ਤਾਂ ਜ਼ਿੰਦਗੀ ਦਾ ਹੀ ਨਹੀਂ ਹੈਗਾ, ਪਤਾ ਤਾਂ ਜ਼ਿੰਦਗੀ ਦਾ ਵੀ ਨਹੀਂ, ਮਿੰਟ ਦਾ ਵੀ, ਭਾਈ ਅੱਜ ਹੁਣ ਬੈਠੇ ਆ ਜਾ ਵੀ ਸਕਦੇ ਆ, ਪਰ ਉਹਦਾ ਫਾਇਦਾ ਉਠਾਉਣਾ ਜਿਹੜਾ ਉਹ ਤਾਂ ਫਾਇਦਾ ਉਠਾਇਆ ਜਾਊਗਾ ਜੇ ਇਮੀਡੀਏਟਲੀ ਆਪਾਂ ਇਹ ਤੇ ਅਮਲ ਕਰਾਂਗੇ। ਜੇ ਅਮਲ ਨਹੀਂ ਕਰਾਂਗੇ ਫੇਰ ਭੁੱਲ ਜਾਓ, ਫੇਰ ਆਪਾਂ ਨਹੀਂ ਕਾਮਯਾਬ ਹੋ ਸਕਦੇ। ਸੋ ਜਿਹੜੇ ਵੀ ਵੀਰਾਂ ਨੇ ਜ਼ਮੀਨ ਲੈਣੀ, ਹੁਣ ਅਗਲੀ ਸੱਚ ਇੱਕ ਮੈਂ ਜਿਹੜੀ ਗੱਲ ਮੇਨ ਕਰਨ ਵਾਲੀ ਉਹ ਭੁੱਲ ਗਿਆ ਸੀਗਾ। ਦੇਖੋ, ਭਕਾਈ ਕਰਨ ਦੇ ਨਾਲ ਕੁਝ ਨਹੀਂ ਬਣਦਾ। ਜਿਸ ਵੀਰ ਨੇ ਜੁੜਨਾ, ਜਿਸ ਵੀਰ ਨੇ ਜ਼ਮੀਨ ਲੈਣੀ ਹੈ, ਜਿਹਨੇ ਵੇਚਣੀ ਹੈ, ਟੈਲੀਫੋਨ ਤੇ ਗੱਲਾਂ ਕਰਨ ਦੀ ਬਜਾਏ ਮੈਂ ਬਾਰ-ਬਾਰ ਕਹਿਣਾ ਹੁੰਦਾ, ਹੁਣ ਜਿਹੜੇ ਸਾਡੇ ਸੌਦੇ ਹੋ ਰਹੇ ਨੇ, ਹੋ ਕਿਹੜੇ ਰਹੇ ਨੇ? ਜਿਹੜੀਆਂ ਪਾਰਟੀਆਂ ਸਾਡੇ ਕੋਲ ਆਉਂਦੀਆਂ ਨੇ, ਜਿਹੜੀਆਂ ਪਾਰਟੀਆਂ ਆ ਕੇ ਸਾਡੇ ਕੋਲ ਬੈਠ ਕੇ ਸਾਡੇ ਨਾਲ ਡਿਸਾਈਡ ਕਰਦੀਆਂ ਨੇ, ਆਹ ਸਰਪੰਚ ਸਾਹਿਬ ਚੀਜ਼ ਲੈਣੀ ਆ, ਸਾਨੂੰ ਆਹ ਲੈ ਕੇ ਦਿਓ, ਉਹਨਾਂ ਖਾਤਰ ਹੀ ਫਿਰ ਟਾਈਮ ਅਸੀਂ ਮਤਲਬ ਉਹ ਕਰਦੇ ਆ। ਸੋ ਮੇਰਾ ਕਹਿਣ ਦਾ ਭਾਵ, ਦਫ਼ਤਰ ਆਓ, ਦਫ਼ਤਰ ਬੈਠ ਕੇ ਸਾਨੂੰ ਆਪਦੀ ਡਿਮਾਂਡ ਦੱਸੋ, ਅਗਰ ਵੇਚਣੀ ਆ ਤਾਂ ਦੱਸੋ, ਅਗਰ ਖਰੀਦਣੀ ਆ ਤਾਂ ਦੱਸੋ। ਜੇ ਤੁਸੀਂ ਕਰੋੜਾਂ ਰੁਪਏ ਦੀ ਜ਼ਮੀਨ ਖਰੀਦਣੀ ਹੈ ਜਾਂ ਕਰੋੜਾਂ ਰੁਪਏ ਦੀ ਜ਼ਮੀਨ ਵੇਚਣੀ ਆ, ਜੇ ਅਸੀਂ ਗੱਡੀ ਚੱਕ ਕੇ ਆਪਣੇ ਨਾਲ ਰਿਲੇਟਡ ਜਿੱਥੇ ਤੁਸੀਂ ਮਤਲਬ ਜਿਹਦੇ ਰਾਹੀਂ ਵੇਚਣੀ ਚਾਹੁੰਦੇ ਹੋ, ਮੇਰੇ ਮੈਂ ਕਹਿੰਦਾ ਚਲੋ ਮੇਰੇ ਰਾਹੀਂ ਨਹੀਂ, ਜਿਹਦੇ ਰਾਹੀਂ ਵੇਚਣੀ ਹੈ ਉਹਦੇ ਕੋਲ ਚਲੇ ਜਾਓ। ਮਤਲਬ ਜਿਹਦੇ ਕੋਲ ਜਿਹਦੇ ਰਾਹੀਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹਦੇ ਕੋਲੇ ਜਾਣਾ ਤਾਂ ਪਊ ਹੀ ਨਾ। ਜੇ ਹੁਣ ਅਸੀਂ ਇਹ ਕਹੀਏ ਵੀ ਯਾਰ ਅਸੀਂ ਤਾਂ ਕਿੱਥੇ ਠੰਡ ਹੈ ਜੀ, ਗੱਡੀ ਕਿਹੜਾ ਗੱਡੀ ਕੱਢੂ ਜੀ, ਠੰਡ ਤਾਂ ਫਿਰ ਦੋ ਮਹੀਨੇ ਰਹਿ ਗਈ, ਅਜੇ ਮਹੀਨਾ ਸ਼ਾਇਦ ਹੋਰ ਚੱਲੀ ਜਾਵੇ, ਫਿਰ ਮਹੀਨਾ ਆਪਾਂ ਬੈਠੇ ਰਹਾਂਗੇ। ਇਹ ਜਿਹੜੀ ਸੁਸਤੀ ਆ ਨਾ, ਜਿਹੜੀਆਂ ਇਹ ਚੀਜ਼ਾਂ ਨੇ ਸਾਨੂੰ ਖਰਾਬ ਕਰਦੀਆਂ ਨੇ। ਮੇਰਾ ਕਹਿਣ ਦਾ ਭਾਵ ਕਿ ਅਗਰ ਤੁਸੀਂ ਜ਼ਮੀਨ ਖਰੀਦਣੀ ਹੈ ਜਾਂ ਵੇਚਣੀ ਹੈ, ਗੱਡੀ ਚੱਕੋ, ਆਓ ਮਲੇਰਕੋਟਲੇ। ਤੁਹਾਡੇ ਲਈ ਬਹੁਤ ਵੱਡਾ ਦਫ਼ਤਰ ਬਣਾ ਲਿਆ ਦੁਬਾਰਾ। ਜਿਹੜਾ ਪਹਿਲਾਂ ਦਫ਼ਤਰ ਆ ਜਿੱਥੇ ਮੈਂ ਬੈਠਾ, ਇਹ ਤਾਂ ਮੇਰਾ ਹੈਗਾ ਹੀ ਆ, ਮੋਹਾਲੀ ਵਾਲਾ ਦਫ਼ਤਰ ਵੀ ਮੇਰਾ ਹੈਗਾ, ਲੇਕਿਨ ਇੱਕ ਤਿੰਨ ਹਜ਼ਾਰ ਸਕੁਆਇਰ ਫੁੱਟ ਦਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ ਮਾਲ ਦੇ ਉੱਪਰ ਮੇਰਾ, ਉਹ ਮੈਂ ਦਫ਼ਤਰ ਤਿਆਰ ਕੀਤਾ, ਤੁਹਾਡੀ ਖਾਤਰ ਹੀ ਤਿਆਰ ਕੀਤਾ। ਆਓ ਤੇ ਬੈਠ ਕੇ ਆਪਾਂ ਡਿਸਾਈਡ ਕਰੀਏ ਕਿ ਕਿੱਧਰ ਨੂੰ ਜਾਣਾ, ਕੀ ਲੈਣਾ, ਤੇ ਉਹਦੇ ਲਈ ਟਾਈਮ ਹੀ ਟਾਈਮ ਆ। ਲੇਕਿਨ ਫੋਨ ਤੇ ਗੱਲਾਂ ਕਰਨ ਦੀ ਖਾਤਰ ਟਾਈਮ ਤੁਹਾਡਾ ਵੀ ਖਰਾਬ ਤੇ ਮੇਰਾ ਵੀ ਖਰਾਬ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।